Audio Jungle.
Mansa ਦੇ ਖਾਲਸਾ ਹਾਈ ਸਕੂਲ ਵਿਖੇ ਸੱਭਿਆਚਾਰਕ ਚੇਤਨਾ ਮੰਚ ਵੱਲੋਂ ਡਾਕਟਰ ਅੰਮ੍ਰਿਤਪਾਲ ਗੋਇਲ ਨੇ ਸਮਰਪਿਤ ਲੋਹੜੀ ਮੇਲਾ ਕਰਵਾਇਆ ਗਿਆ। ਇਸ ਲੋਹੜੀ ਮੇਲੇ ਤੇ ਇਕਵੰਜਾ ਪ੍ਰਤਿਭਾਵਾਨ ਲੜਕੀਆਂ ਨੂੰ ਮੈਨੇਜਿੰਗ ਡਾਇਰੈਕਟਰ ਵੱਲੋਂ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਧੀਆਂ ਨੂੰ ਵੀ ਬੇਟੀਆਂ ਦੇ ਬਰਾਬਰ ਸਮਝਣਾ ਚਾਹੀਦਾ ਹੈ, ਕਿਉਂਕਿ ਅੱਜ ਲੜਕੀਆਂ ਕਿਸੇ ਵੀ ਖੇਤਰ ਵਿੱਚ ਲੜਕਿਆਂ ਤੋਂ ਪਿੱਛੇ ਨਹੀਂ ਹਨ। ਸੱਭਿਆਚਾਰਕ ਚੇਤਨਾ ਮੰਚ ਵੱਲੋਂ ਹਰ ਸਾਲ ਕਰਵਾਇਆ ਜਾਣ ਵਾਲਾ ਲੋਹੜੀ ਮੇਲਾ ਪ੍ਰਸ਼ੰਸਾਯੋਗ ਰਿਹਾ। ਇਸ ਮੌਕੇ ਸਨਮਾਨਿਤ ਲੜਕੀਆਂ ਵੱਲੋਂ ਵੀ ਚੇਤਨਾ ਮੰਚ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਪੰਜਾਬੀ ਗਾਇਕਾਂ ਵੱਲੋਂ ਸੱਭਿਆਚਾਰਕ ਗੀਤ ਪੇਸ਼ ਕਰਕੇ ਦਰਸ਼ਕਾਂ ਦਾ ਮਨੋਰੰਜਨ ਕੀਤਾ ਗਿਆ। ਮਾਨਸਾ ਤੋਂ arry tv ਲਈ ਮਨੀਸ਼ ਸ਼ਰਮਾ ਦੀ ਰਿਪੋਰਟ।
ਪੱਥਰ ਦਾ ਪੂਜ ਪੂਜ ਕੇ ਪੱਥਰਾਂ ਨੂੰ ਤੇ ਤੂੰ ਵੀ ਬਣ ਗਿਆ ਪੱਥਰ ਦਾ। ਗ੍ਰੰਥ ਪੋਥੀਆਂ ਪੜ੍ਹ ਲਈਆਂ ਪਰ ਇਲਮ ਨਾ ਹੋਇਆ ਅੱਖਰ ਦਾ। ਹੋ ਅਨਪੜ੍ਹ ਨੂੰ ਅੱਖਰ ਪੜ੍ਹਾ ਲੈ, ਤੂੰ ਅਨਪੜ੍ਹ ਨੂੰ ਅੱਖਰ ਪੜ੍ਹਾ ਲੈ। ਰੱਬ ਆਪੇ ਹੀ ਰਾਜ਼ੀ ਹੋ ਜੂਗਾ, ਰੱਬ ਆਪੇ ਹੀ ਰਾਜ਼ੀ ਹੋ ਜੂਗਾ।
ਹਾਂਜੀ, ਕੀ ਨਾਮ ਹੈ?
ਹਰਦੀਪ ਕੌਰ।
ਕੀ ਨਾਮ?
ਹਰਦੀਪ ਕੌਰ।
ਹਰਦੀਪ।
ਮੈਂ ਧੀ ਪੰਜਾਬ ਦੀ ਕੰਪੀਟੀਸ਼ਨ ਹਰ ਸਾਲ ਫਰੀਦਕੋਟ ਵੱਲੋਂ ਹੋਇਆ ਜਾਂਦਾ ਹੈ ਅਤੇ ਉੱਥੇ ਹਰ ਸਾਲ ਬਹੁਤ ਹੀ ਇਲਾਕੇ, ਆਪਣੇ ਪੂਰੇ ਪੰਜਾਬ 'ਚ ਹੀ ਕੁੜੀਆਂ ਲਈਆਂ ਜਾਂਦੀਆਂ ਨੇ। ਉਹ ਪਹਿਲਾਂ ਤਾਂ ਉਹ ਆਡੀਸ਼ਨ ਲੈਂਦੇ ਨੇ ਹਰ ਇੱਕ ਕੁੜੀ ਦਾ, ਹੈ ਨਾ। ਉਸ ਤੋਂ ਅਠਾਰਾਂ ਫਾਈਨਲ ਵਾਸਤੇ ਕੁੜੀਆਂ ਚੁਣਦੇ ਨੇ ਅਤੇ ਉਸ ਤੋਂ ਬਾਅਦ ਉਹ ਥਰਡ ਵੀ ਤਿੰਨ ਪੁਜ਼ੀਸ਼ਨਾਂ ਕੱਢਦੇ ਨੇਗੇ ਅਤੇ ਮੈਂ ਉਹਨਾਂ ਵਿੱਚੋਂ ਮੈਂ ਮੈਨੂੰ ਸੈਕਿੰਡ ਅਵਾਰਡ ਮਿਲਿਆ ਹੈਗਾ ਧੀ ਪੰਜਾਬ ਦੀ ਦਾ। ਅਤੇ ਇਹ ਅੱਜ ਮੈਨੂੰ ਸੱਭਿਆਚਾਰਕ ਮੰਚ ਚੇਤਨਾ ਵੱਲੋਂ ਅਤੇ ਚੌਦ੍ਹਵਾਂ ਲੋਹੜੀ ਮੇਲੇ 'ਤੇ ਮੈਨੂੰ ਬੁਲਾਇਆ ਗਿਆ ਹੈ, ਸਨਮਾਨਿਤ ਕੀਤਾ ਗਿਆ ਹੈ, ਸਨਮਾਨਿਤ ਕਰਨਾ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹਨਾਂ ਨੇ ਮੈਨੂੰ ਆਦਰ ਨਾਲ ਬੁਲਾਇਆ ਹੈ ਅਤੇ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਹਰ ਸਾਲ ਵੱਧ ਤੋਂ ਵੱਧ ਕੁੜੀਆਂ ਇਸ ਗਤੀਵਿਧੀਆਂ ਵਿੱਚ ਭਾਗ ਲੈਣ ਅਤੇ ਆਪਣੇ ਮਾਤਾ ਪਿਤਾ ਦਾ ਅਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨ। ਧੰਨਵਾਦ।
ਅਮਨਦੀਪ ਕੌਰ ਮੇਰਾ ਨਾਮ ਹੈ। ਮੈਂ ਹੈਮਰ ਥਰੋ ਕੰਪੀਟੀਸ਼ਨ ਵਿੱਚ ਪਾਰਟੀਸਪੇਟ ਕਰਿਆ ਸੀ। ਇਹ Nash sixty fourth school national games Delhi ਹੋਈਆਂ ਸੀਗੀਆਂ। ਇਹਦੇ 'ਚੋਂ ਮੈਂ ਫਸਟ ਪੋਜੀਸ਼ਨ ਹਾਸਲ ਕਰੀ ਹੈ ਔਰ ਰਿਕਾਰਡ ਵੀ ਕਰਿਆ ਨਾਲ। ਸੋ ਮੈਨੂੰ ਬਹੁਤ ਖੁਸ਼ੀ ਹੈ ਅਤੇ ਜਿਹੜੇ ਮੈਨੂੰ ਆਹ ਸੱਭਿਆਚਾਰ ਚੇਤਨਾ ਮੰਚ ਵੱਲੋਂ ਲੋਹੜੀ ਮੇਲੇ ਦੇ ਦੌਰਾਨ ਉਹ ਸਨਮਾਨਿਤ ਕੀਤਾ ਜਾ ਰਿਹਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਇਹਦੇ ਨਾਲ ਹੋਰ ਵੀ ਕੁੜੀਆਂ ਨੂੰ ਜੋ ਪ੍ਰੇਰਨਾ ਮਿਲਦੀ ਹੈ ਵੀ ਉਹ ਵੀ ਅੱਗੇ ਆਉਣ। Thank you.
ਜੀ ਅਮਨਦੀਪ ਕੌਰ। ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਇੱਕ ਧੀਆਂ ਦੇ ਲਈ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ, ਬਹੁਤ ਹੀ ਮਾਣ ਦੀ ਗੱਲ ਹੈਗੀ। ਇੱਕ ਕੁੜੀਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਵੀ ਕੁੜੀਆਂ ਨੂੰ ਪਹਿਲਾਂ ਕੁੜੀਆਂ ਡਰਦੀਆਂ ਸੀ ਵੀ ਸਾਨੂੰ ਪਿੱਛੇ ਰੱਖਿਆ ਜਾ ਰਿਹਾ, ਉਹਨਾਂ ਨੂੰ ਭਰਾਵਾਂ ਦੇ ਨਾਲ ਵੀ ਘਰਾਂ ਦੇ ਵਿੱਚ ਵਿਤਕਰਾ ਕੀਤਾ ਜਾਂਦਾ ਸੀ, ਪਰ ਹੁਣ ਉੱਦਾਂ ਨਹੀਂ ਰਿਹਾ। ਚੇਤਨਾ ਮੰਚ ਵੀ ਇਹ ਉਪਰਾਲਾ ਕਰ ਰਿਹਾ ਹੈਗਾ ਵੀ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਲਿਆਂਦਾ ਜਾਵੇ, ਉਹਨਾਂ ਦੇ ਟੈਲੈਂਟ ਨੂੰ ਅੱਗੇ ਲਿਆਂਦਾ ਜਾਵੇ, ਉਹਨਾਂ ਦੀ ਕਲਾ ਨੂੰ ਨਿਖਾਰਿਆ ਜਾਵੇ। ਇਹ ਚੇਤਨਾ ਮੰਚ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰ ਰਹੇ ਹਾਂ ਵੀ ਉਹ ਕੁੜੀਆਂ ਦੇ ਲਈ ਇੰਨਾ ਕਰ ਰਹੇ ਨੇਗੇ। ਸੋ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਧੀਆਂ ਦੀ ਲੋਹੜੀ ਮਨਾ ਮਨਾ ਕੇ ਉਹ ਘਰ ਬੈਠੀਆਂ ਧੀਆਂ ਨੂੰ ਤੇ ਇੱਥੇ ਪਹੁੰਚੀਆਂ ਧੀਆਂ ਨੂੰ ਸਨਮਾਨ ਦੇ ਰਹੇ ਨੇ। Thank you. ਧੀਆਂ ਵਾਲੇ ਮਾਪਿਆਂ ਤੋਂ ਜਾਣ ਲੈਂਦਾ, ਕਿੱਦਾਂ ਧੀਆਂ ਨੂੰ ਪਲਕੀਂ ਸਜਾਇਆ ਏ, ਵੀ ਉਹਨਾਂ ਮਾਪਿਆਂ ਦੀ ਖੁਸ਼ੀ ਨੂੰ ਜਾਣ ਲੈਂਦਾ ਜਿਨ੍ਹਾਂ ਧੀਆਂ ਨੇ ਨਾਂ ਰੁਸ਼ਨਾਇਆ ਏ। ਵੀ ਤੂੰ ਤਾਂ ਦੇਖ ਕੇ ਜੱਗ ਦੀ ਰੀਤ ਬਾਬਲ, ਵੇ ਤੂੰ ਤਾਂ ਦੇਖ ਕੇ ਜੱਗ ਦੀ ਰੀਤ ਬਾਬਲ, ਮੈਨੂੰ ਕੁੱਖ ਦੇ ਵਿੱਚ ਮਰਵਾਇਆ ਏ, ਵੇ ਮੈਨੂੰ ਕੁੱਖ ਦੇ ਵਿੱਚ ਮਰਵਾਇਆ ਏ। ਪਤਾ ਤੈਨੂੰ, ਪਤਾ ਤੈਨੂੰ ਹੋਂਦ ਜੱਗ ਦੀ ਨਾਲ ਮੇਰੇ, ਫਿਰ ਹੌਂਸਲਾ ਕਿੱਥੋਂ ਦੱਸ ਇੰਨਾ ਆਇਆ ਏ, ਵੇ ਫਿਰ ਹੌਂਸਲਾ ਕਿੱਥੋਂ ਇੰਨਾ ਆਇਆ ਏ। ਧੰਨਵਾਦ ਜੀ।
ਅ, ਅਸੀਂ ਇਸ ਚੌਦ੍ਹਵੇਂ ਲੋਹੜੀ ਮੇਲੇ ਦੌਰਾਨ ਇਕਵੰਜਾ ਧੀਆਂ ਦਾ ਸਨਮਾਨ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਸਿੱਖਿਆ, ਖੇਡਾਂ ਅਤੇ ਸੱਭਿਆਚਾਰ ਦੇ ਵੱਖ-ਵੱਖ ਖੇਤਰਾਂ 'ਚ ਜਿਹੜੀਆਂ ਸਟੇਟ ਤੇ ਨੈਸ਼ਨਲ ਪੱਧਰ ਤੱਕ ਦੀਆਂ ਮੱਲਾਂ ਮਾਰੀਆਂ ਨੇ, ਤੇ ਇਹਨਾਂ ਵਿੱਚ ਸਾਡੀ ਖੜਕ ਸਿੰਘ ਵਾਲੇ ਦੀ ਉਹ ਅ, ਬੱਚੀ ਵੀ ਸ਼ਾਮਲ ਹੈ, ਜਿਨ੍ਹਾਂ ਨੇ ਇਸ ਵਾਰ ਚੌਂਹਠ ਸਾਲਾਂ ਤੋਂ ਜਿਹੜਾ ਰਿਕਾਰਡ ਹੈ ਕਾਇਮ ਸੀ, ਉਸ ਨੂੰ ਤੋੜਿਆ ਹੈਮਰ ਥਰੋ ਦੇ ਵਿੱਚ। ਉਸ ਲੜਕੀ ਲਈ ਅਤੇ ਹੋਰਨਾਂ ਲੜਕੀਆਂ ਦੇ ਭਵਿੱਖ ਲਈ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਲੜਕੀਆਂ ਜਿਨ੍ਹਾਂ ਨੇ ਵੱਡੀਆਂ ਉਪਲਬਧੀਆਂ ਕੀਤੀਆਂ, ਉਹਨਾਂ ਅ, ਹਾਲਤਾਂ 'ਚ ਕੀਤੀਆਂ ਜਿੱਥੇ ਮਾਨਸਾ ਵਰਗਾ ਜ਼ਿਲ੍ਹਾ ਹੈ, ਜਿੱਥੇ ਬਹੁਤ ਸਾਰੀਆਂ ਸਹੂਲਤਾਂ ਹੈ ਹੀ ਨਹੀਂ ਜਾਂ ਉਹਨਾਂ ਲਈ ਬਣਦੀ ਉਹਨਾਂ ਦੀ ਅਗਵਾਈ ਨਹੀਂ ਕੀਤੀ ਜਾ ਰਹੀ, ਉਸ ਦੇ ਬਾਵਜੂਦ ਵੀ ਉਹਨਾਂ ਨੇ ਆਪਦੇ ਦਮਖਮ ਤੇ ਅ, ਐਡੀਆਂ ਵੱਡੀਆਂ ਜਿੱਤਾਂ ਪ੍ਰਾਪਤ ਕਰ ਲਈਆਂ, ਜਿਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਸੁਨਹਿਰੀ ਭਵਿੱਖ ਲਈ, ਉਹਨਾਂ ਦੇ ਸੁਰੱਖਿਅਤ ਭਵਿੱਖ ਲਈ ਉਹਨਾਂ ਦੇ ਜਾਣੀ ਕਿ ਉਹਨਾਂ ਨੂੰ ਬਣਦਾ ਮਾਣ ਸਨਮਾਨ ਤੇ ਉਹਨਾਂ ਦੇ ਭਵਿੱਖ ਨੂੰ ਸੁਰੱਖਿਅਤ ਕੀਤਾ ਜਾਵੇ।